ਸੋ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਮਾਹੌਲ ਹੈ ਜਿਹੜਾ ਕਿ ਗਰਮਾਇਆ ਹੋਇਆ ਹੈ। ਇਸ ਦਰਮਿਆਨ ਇੱਕ ਵੱਡੀ ਖਬਰ ਸਾਹਮਣੇ ਆਂਦੀ ਹੈ। ਇਹ ਖਬਰ ਗਿੱਦੜਬਾਹਾ ਤੋਂ ਸਾਹਮਣੇ ਆਂਦੀ ਹੈ, ਜਿੱਥੇ ਕਿ ਵੋਟਾਂ ਦੇ ਦੌਰਾਨ ਵੋਟਾਂ 'ਚ ਆਇਆ ਵੰਡਣ ਦੇ ਲਈ 3 ਲੱਖ ਰੁਪਇਆ ਫੜਿਆ ਗਿਆ। ਜੀ ਹਾਂ, ਪੁਲਿਸ ਨੇ ਜੋ ਜਾਣਕਾਰੀ ਦਿੱਤੀ ਹੈ ਇਸ ਸੰਬੰਧੀ, ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਸਾਹਮਣੇ ਆਈ ਉਹ ਇਹ ਵੀ ਆਈ ਹੈ ਕਿ ਪੁਲਿਸ ਦਾ ਕਹਿਣਾ ਹੈ ਕਿ ਰਾਜਾ ਵੜਿੰਗ ਦੇ ਵਰਕਰਾਂ ਤੋਂ ਪੈਸੇ ਫੜੇ ਗਏ ਨੇ ਤੇ ਉਹਨਾਂ ਦੇ ਅਨੁਸਾਰ ਹੁਣ ਕਾਨੂੰਨੀ ਕਾਰਵਾਈ ਇਹਨਾਂ ਤੇ ਹੋਵੇਗੀ। ਸੋ ਵੱਡੀ ਖਬਰ ਗਿੱਦੜਬਾਹਾ ਤੋਂ ਸਾਹਮਣੇ ਆਈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਕਿਸ ਕਦਰ ਇਹ 3 ਲੱਖ ਰੁਪਇਆ ਗਿਣਨ ਦੇ ਵਿੱਚ ਲੱਗੀ ਹੋਈ ਹੈ ਤੇ ਪੁਲਿਸ ਨੇ ਰਾਜਾ ਵੜਿੰਗ ਦੇ ਵਰਕਰਾਂ ਦੇ ਨਾਮ ਲਏ ਨੇ। ਜੀ ਹਾਂ, ਜਿਨ੍ਹਾਂ ਦੇ ਕੋਲੋਂ ਇਹ 3 ਲੱਖ ਰੁਪਏ ਦੀ ਨਕਦੀ ਜਿਹੜੀ ਕਿ ਫੜੀ ਗਈ ਹੈ। ਉਧਰ ਇਹ ਵੀ ਕਹਿਣਾ ਹੈ ਕਿ ਵੋਟਾਂ ਦੇ ਵਿੱਚ ਵੰਡਣ ਦੇ ਲਈ ਇਹ ਪੈਸਾ ਜਿਹੜਾ ਕਿ ਆਇਆ ਸੀ ਅਤੇ ਵੋਟਾਂ ਦੇ ਵਿੱਚ ਲਗਾਇਆ ਜਾਣਾ ਸੀ, ਲੋਕਾਂ ਨੂੰ ਵੰਡਿਆ ਜਾਣਾ ਸੀ, ਜੋ ਕਿ ਪੁਲਿਸ ਨੇ ਫੜ ਲਿਆ।
ਮਾਮਲਾ ਪੂਰਾ ਜਿਹੜਾ 3 ਲੱਖ ਰੁਪਏ ਰਿਕਵਰ ਹੋਇਆ ਹੈ, ਕਿਹਦੇ ਪੈਸੇ ਸੀ ਤੇ ਕਿੱਥੇ ਵੰਡਣੇ ਸੀ ਅੱਗੇ, ਇਹ ਕੀ ਮਾਮਲਾ ਹੈ?
ਇਹ ਜੀ ਰਾਤ ਸਾਡੀ ਐਫਐਸਟੀ ਟੀਮ ਨੇ 1 ਲੱਖ ਰੁਪਇਆ ਕੈਸ਼ ਰਿਕਵਰ ਕੀਤਾ ਸੀ। ਉਸ ਤੋਂ ਇਲਾਵਾ ਅੱਜ ਦਿਨੇ ਸਾਡੀਆਂ ਚੈਕਿੰਗ ਟੀਮਾਂ ਨੇ ਫਿਰ 2 ਲੱਖ ਰੁਪਇਆ ਕੈਸ਼ ਰਿਕਵਰ ਕੀਤਾ। ਇਹਨਾਂ 'ਚ ਇੱਕ ਚੇਤਨ ਹੈਗਾ ਲੜਕਾ ਜੋ ਕਿ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਤੇ ਇੱਕ ਬਲਦੇਵ ਸਿੰਘ ਜੋ ਕਿ ਗਿੱਦੜਬਾਹਾ ਪਿੰਡ ਦਾ ਰਹਿਣ ਵਾਲਾ। ਇਹਨਾਂ ਤੋਂ 2 ਲੱਖ ਰੁਪਇਆ ਕੈਸ਼ ਰਿਕਵਰ ਕੀਤਾ ਗਿਆ, ਜੋ ਕਿ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿਹਦੇ ਪੈਸੇ ਸੀ, ਅੱਗੇ ਕਿਹਨੇ ਵੰਡਣੇ ਸੀ, ਜਾਂਚ ਦੇ ਚ ਕੁਛ ਸਾਫ਼ ਹੋਇਆ?
ਇਹ ਜੀ ਇਹਨਾਂ ਤੋਂ ਜੋ ਅਸੀਂ ਸਰਸਰੀ ਪੁੱਛਗਿੱਛ ਕੀਤੀ ਹੈ, ਇਹਨਾਂ ਦੇ ਕਹਿਣ ਮੁਤਾਬਕ ਇਹ ਰਾਜਾ ਵੜਿੰਗ ਦੇ ਪੈਸੇ ਸਨ ਤੇ ਜੋ ਕਿ ਕਾਂਗਰਸ ਪਾਰਟੀ ਦੇ ਲਈ ਵੰਡੇ ਜਾ ਰਹੇ ਸਨ।
ਕਿੰਨੀ ਅਮਾਉਂਟ, ਕਿੰਨੀ ਟੋਟਲ ਹੁਣ ਤੱਕ ਰਿਕਵਰ?
ਹੁਣ ਤੱਕ 3 ਲੱਖ ਰੁਪਇਆ ਕੈਸ਼।
ਕਾਰਵਾਈ ਕਿਸ ਤਰ੍ਹਾਂ ਦੀ ਰਹੇਗੀ ਅੱਗੇ?
ਇਹ ਜੋ ਐਜ਼ ਪਰ ਲਾਅ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਸਾਡੀ ਐਫਐਸਟੀ ਟੀਮਾਂ ਅਮਲ ਚ ਲਿਆ ਰਹੀਆਂ ਨੇ।